ਜਿਹੜੇ ਵੀ ਫੜੇ ਗਏ ਯੰਗਸਟਰ ਹੈਗੇ ਆ, ਕੋਈ 20 ਤੋਂ ਇਹ 22-25 ਸਾਲ ਦੀ ਏਜ ਦੇ ਵਿੱਚ ਵਿੱਚ ਹੀ ਹੈਗੇ ਆ ਸਾਰੇ। ਇਹਨਾਂ ਨੇ ਇੱਕ ਵੈਪਨ 35,000 ਦਾ ਤੇ ਇੱਕ 40,000 ਦਾ ਕਿਸੇ ਬੰਦੇ ਕੋਲੋਂ ਖਰੀਦ ਕੀਤਾ ਸੀਗਾ। ਸ਼ੂਟਰ ਆਏ ਸੀਗੇ, ਉਹ ਅਸੀਂ ਦੋਨੋਂ ਅਰੈਸਟ ਕਰ ਲਏ ਆ। 25 ਤੋਂ 30 ਸਾਲ ਉਹ USA ਰਿਹਾ ਹੈ ਤੇ ਉੱਥੋਂ ਆਇਆ ਸੀਗਾ ਤੇ ਪਿੰਡ ਦੇ ਵਿੱਚ ਹੈਗਾ ਸੀਗਾ ਕਿ ਉਹਦੇ ਲਾਈਫ ਸਟਾਈਲ ਦੇਖ ਕੇ ਕਿ ਇਹਦੇ ਕੋਲ ਪੈਸੇ ਬਹੁਤ ਜ਼ਿਆਦਾ ਹੈਗੇ ਆ। ਜਿਹੜਾ ਮੰਨੂ ਅਗਵਾਨ, ਮਨਿੰਦਰ ਬਿੱਲਾ ਦਕੋਏ ਦਾ ਔਰ ਅਨਮੋਲ ਹੈ ਜਿਹੜਾ ਇਹਦੇ ਹੀ ਪਿੰਡ ਦਾ। ਅਨਮੋਲ ਨੇ ਸਨ ਆਫ ਇਹਦਾ ਕੁਲਵਿੰਦਰ ਸਿੰਘ ਸਾਬਾ, ਇਹਨੇ ਹੀ ਇਹਨਾਂ ਨਾਲ ਕੰਟੈਕਟ ਕੀਤਾ ਵੀ ਇਹਦੇ ਕੋਲ ਪੈਸੇ ਬੜੇ ਆ, ਇਹਨੂੰ ਡਰਾਇਆ ਜਾ ਸਕਦਾ ਔਰ ਇਹਦੇ ਕੋਲੋਂ ਪੈਸੇ ਲਏ ਜਾ ਸਕਦੇ ਆ। ਸੰਦੀਪ ਸਿੰਘ ਆ, ਉਹ ਮੱਧਰੇ ਪਿੰਡ ਦਾ ਹੈਗਾ ਔਰ ਸਹਿਜਦੀਪ ਸਿੰਘ ਜਿਹੜਾ ਹੈਗਾ ਉਹ ਪੱਟੀਵਾਲ ਦਾ। ਇਹਨਾਂ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਇਹਨਾਂ ਨੇ ਹੀ ਉੱਥੇ ਗੋਲੀਆਂ ਚਲਾਈਆਂ ਸੀਗੀਆਂ ਜੋ
ਪੰਜਾਬ ਪੁਲਿਸ ਦੇ ਐਕਸ਼ਨ ਸਟਾਰ ਡੀਐਸਪੀ ਹਰੀਸ਼ ਬਹਿਲ ਜੀ, ਆ ਕੀ ਚੰਨ ਚੜਾ ਦਿੱਤਾ ਜੀ, ਗੈਂਗਸਟਰਾਂ ਨੂੰ ਵੀ ਪਰਦੇ ਪਾ ਦਿੱਤਾ ਜੀ। ਜਾਬਾਜ਼ ਡੀਐਸਪੀ ਹਰੀਸ਼ ਬਹਿਲ ਤੇ ਉਸ ਦੀ ਟੀਮ ਨੇ ਅੰਨ੍ਹੇ ਕਤਲ ਤੇ ਗੋਲੀ ਕਾਂਡ ਕਰਨ ਵਾਲੇ ਗੈਂਗਸਟਰਾਂ ਨੂੰ ਖੁੱਡਾਂ ਚੋਂ ਬਾਹਰ ਕੱਢ ਲਿਆਂਦਾ। DIG border range Sandeep Goyal ji, SSP Batala doctor Mehtab Singh ji ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰੀਸ਼ ਬਹਿਲ ਜੀ ਵੱਲੋਂ CIA incharge inspector Sukhraj Singh, SHO Ghuman Harjinder Singh ਤੇ ਐਸਐਚਓ ਸ਼੍ਰੀ ਹਰਗੋਬਿੰਦਪੁਰ ਗਗਨਦੀਪ ਸਿੰਘ ਵਰਗੇ ਨਿਡਰ ਤੇ ਤੇਜ਼ ਤਰਾਰ ਅਫਸਰਾਂ ਦੀ ਇੱਕ ਟੀਮ ਤਿਆਰ ਕੀਤੀ ਗਈ। ਬਟਾਲਾ ਪੁਲਿਸ ਦਾ ਨਾਮ ਰੋਸ਼ਨ ਕਰਦੇ ਹੋਏ ਵੱਡੀ ਸਫਲਤਾ ਦੇ ਝੰਡੇ ਗੱਡ ਦਿੱਤੇ ਇਸ ਟੀਮ ਨੇ। USA ਤੋਂ ਆਏ NRI ਦੇ ਘਰ ਤੇ ਗੋਲੀकांड ਕਰਨ ਵਾਲੇ ਸ਼ੂਟਰਾਂ ਸਮੇਤ ਭਰਾ ਦੀ ਹੱਤਿਆ ਕਰਨ ਵਾਲਾ ਹਤਿਆਰਾ ਵੀ ਪੁਲਿਸ ਨੇ ਕਿਵੇਂ ਕੀਤਾ ਬੇਨਕਾਬ, ਆਓ ਜਾਣਦੇ ਹਾਂ। ਪੁਲਿਸ ਮੁਤਾਬਕ USA ਤੋਂ ਆਏ NRI ਦੀ ਟੌਰ ਟਪੱਕੇ ਤੇ ਫੁਕਰਾਪੰਤੀ ਵੇਖ ਜਲਦੀ ਅਮੀਰ ਬਣਨ ਦੇ ਲਾਲਚ ਨੇ ਇਹਨਾਂ ਨੌਜਵਾਨਾਂ ਨੂੰ ਗੁਨਾਹ ਦੀ ਦਲਦਲ ਦੇ ਵੱਲ ਧੱਕ ਦਿੱਤਾ। ਵਿਦੇਸ਼ ਬੈਠੇ ਗੈਂਗਸਟਰਾਂ ਨਾਲ ਮਿਲ ਕੇ ਫਿਰੌਤੀ ਦੀ ਮੋਟੀ ਰਕਮ ਵਸੂਲਣ ਲਈ ਜੁਲਾਈ 2025 ਚ NRI Rupinder ਰੋਮੀ ਦੇ ਘਰ ਦੇ ਬਾਹਰ ਫਾਇਰਿੰਗ ਕਰਦੇ ਨੇ। ਪੁਲਿਸ ਮੁਤਾਬਕ ਸੰਦੀਪ ਸਿੰਘ ਤੇ ਸਹਿਜਦੀਪ ਸਿੰਘ ਨਾਮ ਦੇ ਦੋਨਾਂ ਸ਼ੂਟਰਾਂ ਨੂੰ ਗ੍ਰਿਫਤਾਰ ਕਰਕੇ ਅਸਲਾ ਵੀ ਬਰਾਮਦ ਕਰ ਲਿਆ ਹੈ। ਰਿਮਾਂਡ 'ਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਜ਼ਮੀਨ ਦੇ ਲਾਲਚ 'ਚ ਕਿਵੇਂ ਆਪਣੇ ਹੀ ਭਰਾ ਨੂੰ ਇੱਕ ਭਰਾ ਨੇ ਉਤਾਰਿਆ ਮੌਤ ਦੇ ਘਾਟ। CIA inspector Sukhraj Singh, SHO Gagandeep ਤੇ ਐਸਐਚਓ ਹਰਜਿੰਦਰ ਸਿੰਘ ਨੇ ਕਿਵੇਂ ਦਰਿੰਦੇ ਤੇ ਕਾਤਲ ਭਰਾ ਨੂੰ ਪਹੁੰਚਾਇਆ ਸਲਾਖਾਂ ਪਿੱਛੇ, ਸੁਣਦੇ ਹਾਂ ਡੀਐਸਪੀ ਹਰੀਸ਼ ਬਹਿਲ ਤੋਂ ਪੂਰੀ ਵਾਰਦਾਤ।
7ਵੇਂ ਮਹੀਨੇ 2025 ਮਾੜੀ ਟਾਂਡਾ ਇੱਕ ਪਿੰਡ ਹੈਗਾ ਸਾਡੇ ਘੁਮਾਣ ਥਾਣੇ ਦੇ ਵਿੱਚ ਪੈਂਦਾ, ਉੱਥੇ ਰੁਪਿੰਦਰ ਸਿੰਘ ਰੋਮੀ ਦੇ ਘਰ ਦੇ ਬਾਹਰ ਰਾਤ ਨੂੰ ਗੋਲੀਆਂ ਚਲਾਈ। ਇਨਵੈਸਟੀਗੇਸ਼ਨ ਕਰ ਰਹੇ ਸੀ ਤੇ ਕਾਫੀ ਇਹਨਾਂ ਦੀ ਇੰਸਪੈਕਟਰ CIA Sukhraj Singh ਔਰ SHO Ghuman ਦੀ ਮਿਹਨਤ ਸਦਕਾ ਉੱਥੇ ਉਹ ਜਿਹੜੇ ਆਏ ਸੀਗੇ ਗੈਂਗਸਟਰ, ਜਿਨ੍ਹਾਂ ਨੇ ਗੋਲੀਆਂ, ਜਿਨ੍ਹਾਂ ਨੇ ਸ਼ੂਟਰ ਆਏ ਸੀਗੇ, ਉਹ ਅਸੀਂ ਦੋਨੋਂ ਅਰੈਸਟ ਕਰ ਲਏ ਆ। ਤੇ ਉਹਦੇ ਵਿੱਚ ਜਿਹੜਾ ਹੈਗਾ ਇਹ ਸਾਡੇ ਕੋਲ ਹੁਣ ਰਿਮਾਂਡ ਤੇ ਹੈਗੇ ਆ, ਉਹਨਾਂ ਦੇ ਘਰਾਂ ਚੋਂ ਹੀ ਉਹਨਾਂ ਨੂੰ ਕੀਤਾ ਆ। ਇਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਰੋਮੀ ਜਿਹੜਾ ਆ 30 25 25 ਤੋਂ 30 ਸਾਲ ਉਹ USA ਰਿਹਾ ਹੈ ਤੇ ਉੱਥੋਂ ਆਇਆ ਸੀਗਾ ਤੇ ਪਿੰਡ ਦੇ ਵਿੱਚ ਹੈਗਾ ਸੀਗਾ ਕਿ ਉਹਦੇ ਲਾਈਫ ਸਟਾਈਲ ਦੇਖ ਕੇ ਕਿ ਇਹਦੇ ਕੋਲ ਪੈਸੇ ਬਹੁਤ ਜ਼ਿਆਦਾ ਹੈਗੇ ਆ। ਪਹਿਲਾਂ ਤੇ ਜਿਹੜਾ ਮੰਨੂ ਅਗਵਾਨ, ਮਨਿੰਦਰ ਬਿੱਲਾ ਦਕੋਏ ਦਾ ਔਰ ਅਨਮੋਲ ਹੈ ਜਿਹੜਾ ਇਹਦੇ ਹੀ ਪਿੰਡ ਦਾ ਹੈਗਾ ਸੀਗਾ, ਇਹ ਸਾਰੇ ਪੁਰਤਗਾਲੀ ਹੈਗੇ ਆ। ਇਹਨਾਂ ਨੇ ਅਨਮੋਲ ਨੇ ਸਨ ਆਫ ਇਹਦਾ ਕੁਲਵਿੰਦਰ ਸਿੰਘ ਸਾਬਾ, ਇਹਨੇ ਹੀ ਇਹਨਾਂ ਨਾਲ ਕੰਟੈਕਟ ਕੀਤਾ ਵੀ ਇਹਦੇ ਕੋਲ ਪੈਸੇ ਬੜੇ ਆ, ਇਹਨੂੰ ਡਰਾਇਆ ਜਾ ਸਕਦਾ ਔਰ ਇਹਦੇ ਕੋਲੋਂ ਪੈਸੇ ਲਏ ਜਾ ਸਕਦੇ ਆ। ਉਸ ਤਹਿਤ 7ਵੇਂ ਮਹੀਨੇ ਗੋਲੀ ਉਹਦੇ ਘਰ 'ਚ ਮਾਰੀ ਸੀ, ਪਰ ਕੰਟੀਨਿਊਸਲੀ ਇਹਦੀ ਇਨਵੈਸਟੀਗੇਸ਼ਨ ਕਰਦੇ ਰਹੇ ਆ, ਉਸ ਕੇਸ ਦੇ ਵਿੱਚ ਲੱਗੇ ਰਹੇ ਆ ਔਰ ਅੰਤ ਇਹ ਕਾਮਯਾਬੀ ਮਿਲ ਗਈ। ਉਹਦੇ ਵਿੱਚ ਅਸੀਂ ਇਹ ਦੋ ਬੰਦੇ ਸੰਦੀਪ ਸਿੰਘ ਔਰ ਸਹਿਜਦੀਪ ਸਿੰਘ, ਜਿਹੜਾ ਸੰਦੀਪ ਸਿੰਘ ਆ ਉਹ ਮੱਧਰੇ ਪਿੰਡ ਦਾ ਹੈਗਾ ਔਰ ਸਹਿਜਦੀਪ ਸਿੰਘ ਜਿਹੜਾ ਹੈਗਾ ਉਹ ਪੱਟੀਵਾਲ ਦਾ। ਇਹਨਾਂ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਇਹਨਾਂ ਨੇ ਹੀ ਉੱਥੇ ਗੋਲੀਆਂ ਚਲਾਈਆਂ ਸੀਗੀਆਂ, ਜੋ ਕਿ ਮੇਨਲੀ ਤਾਂ ਜਿਹੜਾ ਰੁਪਿੰਦਰ ਸਿੰਘ ਰੋਮੀ ਦੇ ਪਿੰਡ ਮਾੜੀ ਟਾਂਡੇ ਦਾ ਅਨਮੋਲ ਹੈਗਾ, ਜਿਨੇ ਇਹ ਸਾਰੀ ਇਨਫੋਰਮੇਸ਼ਨ ਦਿੱਤੀ ਸੀਗੀ ਔਰ ਇਹਨਾਂ ਨੂੰ ਵੀ ਅਸੀਂ ਮੁਕੱਦਮੇ 'ਚ ਨੋਮੀਨੇਟ ਕਰ ਲਿਆ ਤੇ ਜੋ ਇਹਦੇ ਕਾਨੂੰਨ ਮੁਤਾਬਿਕ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਵੀ ਅਰੈਸਟ ਕਰਾਵਾਂਗੇ ਅਸੀਂ। ਥਰਡ, ਇੱਕ ਸਾਡਾ ਹੋਰ ਬੜੀ ਅੱਛੀ ਸਾਡੀ ਰਿਕਵਰੀ ਹੋਈ ਹੈ। ਦੋ ਲੜਕੇ ਨਵਜੋਤ ਸਿੰਘ ਤੇ ਪ੍ਰਦੀਪ ਸਿੰਘ ਹੈਗੇ ਆ, ਜਿਹੜੇ ਕਿ ਦੋਨੋਂ ਸਕੇ ਭਰਾ ਹੈਗੇ ਆ ਤੇ ਇਹਨਾਂ ਨੂੰ ਅਸੀਂ ਦੋਨੋਂ ਸਕੇ ਭਰਾ ਆ, ਬਟ ਇਹਨਾਂ ਦਾ ਕੰਮ ਕੋਈ ਇੱਦਾਂ ਹਜੇ ਤੱਕ ਜਿਹੜੀ ਪ੍ਰਾਈਮਾ ਫੇਸ਼ਾਏ ਸਾਡੇ ਜਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਚੀਜ਼ ਨਹੀਂ ਕੋਈ ਵੀ ਸਾਹਮਣੇ ਆਈ ਕਿ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਹੈਗਾ ਆ। ਹਜੇ ਤੱਕ ਇਹਨਾਂ ਨੇ ਇਸ ਵੈਪਨ ਨਾਲ ਕੁਛ ਨਹੀਂ ਕੀਤਾ। ਇਹਨਾਂ ਨੇ ਇੱਕ ਵੈਪਨ 35,000 ਦਾ ਤੇ ਇੱਕ 40,000 ਦਾ ਕਿਸੇ ਬੰਦੇ ਕੋਲੋਂ ਖਰੀਦ ਕੀਤਾ ਸੀਗਾ ਤੇ ਉਹ ਮੈਂ ਇਸ ਟਾਈਮ ਤੇ ਮਤਲਬ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ ਉਹ ਅਲਰਟ ਨਾ ਹੋ ਜਾਣ, ਉਹ ਵੀ ਛੇਤੀ ਅਸੀਂ ਉਹਨਾਂ ਬੰਦਿਆਂ ਨੂੰ ਫੜ ਲਾਂਗੇ। ਵੀ ਫੜੇ ਗਏ ਯੰਗਸਟਰ ਹੈਗੇ ਆ, ਕੋਈ 20 ਤੋਂ ਇਹ 22 25 ਸਾਲ ਦੀ ਏਜ ਦੇ ਵਿੱਚ ਵਿੱਚ ਹੀ ਹੈਗੇ ਆ ਸਾਰੇ। ਸਾਡੇ 2024 ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਇੱਕ ਮਰਡਰ ਦਾ ਕੇਸ, ਮਤਲਬ ਕਿਡਨੈਪਿੰਗ ਫॉर ਮਰਡਰ, ਇਹ ਕੇਸ ਰਜਿਸਟਰਡ 2024 ਚ ਹੋਇਆ ਸੀਗਾ। ਔਰ ਹੋਇਆ ਇਹ ਸੀਗਾ ਕਿ ਇੱਕ ਯਾਦਵਿੰਦਰ ਸਿੰਘ ਯਾਦੀ ਹੈ, ਜਿਹਨੇ ਆਪਣਾ ਭਰਾ ਉਹਦਾ ਰਣਜੀਤ ਸਿੰਘ ਸੀਗਾ ਤੇ ਇਹ ਸ਼ੱਕ ਉਸ ਟਾਈਮ ਤੇ ਸਤਪਾਲ ਉੱਥੇ ਦਾ ਸਰਪੰਚ ਹੈਗਾ ਸੀ, ਉਹਨੇ ਕੇਸ ਰਜਿਸਟਰ ਕਰਾਇਆ ਸੀ ਕਿ ਇਹਨੇ ਆਪਣੇ ਬ੍ਰਦਰ ਦਾ ਕਤਲ ਕਰਕੇ ਤੇ ਉਹਨੂੰ ਕਿਧਰੇ ਮਤਲਬ ਡਿਸਪੋਜ਼ ਆਫ ਉਹਦੀ ਬਾਡੀ ਨੂੰ ਕਰ ਦਿੱਤਾ ਹੈ ਤੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਰਹੀ ਸੀਗੀ। 2024 ਦਾ ਕੇਸ ਹੈਗਾ ਸੀਗਾ। ਫਿਰ ਅਸੀਂ ਇਹ ਯਾਦਵਿੰਦਰ ਯਾਦੀ ਨੂੰ ਇਹਨੂੰ ਅਰੈਸਟ ਕਰ ਲਿਆ ਔਰ ਇਹਨੂੰ ਕੱਲ ਅਸੀਂ ਅਰੈਸਟ ਕੀਤਾ ਔਰ ਇਹ ਵੀ ਮੰਨ ਗਿਆ ਕਿ ਮੈਂ ਇਸ ਤਰੀਕੇ ਨਾਲ ਆਪਣੇ ਬ੍ਰਦਰ ਨੂੰ ਮਾਰ ਦਿੱਤਾ ਸੀਗਾ ਤੇ ਮਾਰ ਕੇ ਤੇ ਉਹਨੇ ਇਹਦੀ ਬਾਡੀ ਨੂੰ ਦਰਿਆ ਦੇ ਵਿੱਚ ਡਿਸਪੋਜ਼ ਆਫ ਕਰ ਦਿੱਤਾ ਸੀਗਾ।
ਇਹ ਕੀ ਕਾਰਨ ਸੀ ਜੀ?
ਤੇ ਰੀਜ਼ਨ ਇਹਦੇ ਪਿੱਛੇ ਉਹਦੀ, ਕਿਉਂਕਿ ਇਹ ਤਿੰਨ ਭਰਾ ਹੈਗੇ, ਇੱਕ ਦਿਲਬਾਗ ਸੀਗਾ, ਇੱਕ ਯਾਦਵਿੰਦਰ ਸੀਗਾ ਤੇ ਇੱਕ ਰਣਜੀਤ ਸਿੰਘ ਹੈਗਾ ਸੀਗਾ। ਤੇ ਜਿਹੜਾ ਮਰਡਰਰ ਹੈ ਇਹ ਸਭ ਤੋਂ ਵੱਡਾ ਸੀ ਤੇ ਜਿਹੜਾ ਰਣਜੀਤ ਸਿੰਘ ਹੈਗਾ ਸੀਗਾ ਉਹ ਨਸ਼ੇ ਨੁਸ਼ੇ ਕਰਦਾ ਸੀਗਾ ਤੇ ਉਸ ਤੋਂ ਛੋਟਾ ਜਿਹੜਾ ਦਿਲਬਾਗ ਸਿੰਘ ਜਿਹੜਾ ਹੈਗਾ ਨਾ ਉਹ ਹੈਂਡੀਕੈਪਡ ਹੈ। ਤੇ ਸੋ ਦੋਨੋਂ ਮੈਰਿਡ ਨਹੀਂ ਸੀ, ਇੱਕ ਇਕੱਲਾ ਯਾਦਵਿੰਦਰ ਮੈਰਿਡ ਸੀ ਤੇ ਇਹਨੂੰ ਆਪਣੀ ਉਹ ਲਾਲਚ ਪੈ ਗਿਆ ਕਿ ਸਾਰੀ ਜ਼ਮੀਨ ਜਾਇਦਾਦ ਮੇਰੀ ਹੋ ਜਾਊਗੀ, ਇਹਨਾਂ ਦਾ ਤਾਂ ਅੱਗੇ ਪਿੱਛੇ ਕੋਈ ਹੈ ਨਹੀਂ ਹੈ ਤੇ ਇਹ ਨਸ਼ੇ ਵੀ ਕਰਦਾ ਹੈ। ਇਸੇ ਰੰਜਿਸ਼ ਇਹਨੇ ਉਹਨੂੰ ਮਾਰ ਦਿੱਤਾ ਸੀਗਾ ਜੀ। ਤੇ ਉਹ ਅਸੀਂ ਇਹਨੂੰ ਅਰੈਸਟ ਕੀਤਾ ਆ ਤੇ ਕਾਫੀ ਇਹਦੇ ਵਿੱਚ, ਕਿਉਂਕਿ ਪਹਿਲਾਂ ਤਾਂ ਇਹ ਭਗੌੜਾ ਰਿਹਾ ਸੀਗਾ, ਉਸ ਤੋਂ ਬਾਅਦ ਇਹ ਕੋਈ ਇਨਕੁਆਇਰੀ ਵਗੈਰਾ ਲਗਾਉਂਦਾ ਰਿਹਾ, ਫਿਰ ਇਹਨੇ ਬੇਲਾਂ ਵੀ ਲਗਾਈਆਂ, ਪਰ ਅਲਟੀਮੇਟਲੀ ਸਾਨੂੰ ਕਾਮਯਾਬੀ ਮਿਲ ਗਈ, ਇਹਨੂੰ ਅਰੈਸਟ ਕਰ ਲਿਆ ਔਰ ਇਹ ਪਤਾ ਲੱਗ ਗਿਆ ਕਿ ਇਹਨੇ ਵਾਕਈ ਹੀ ਆਪਣੇ ਭਰਾ ਨੂੰ ਮਾਰਿਆ ਸੀਗਾ।